ਆਮ ਯੋਕ ਨੂੰ ਇਸ ਕਿਸ਼ਮਤ ਲੁਧਿਆਣਾ ਉਹਨਾਂ ਦੇ ਦਿਸ਼ਾ ਨਿਰਦੇਸ਼ ਅਨਸਾਰ ਜਿਹੜਾ ਹੈ ਅਸੀਂ ਜਿਹੜਾ ਜਿੰਨੀਆਂ ਸਾਡੀਆਂ ਕੋਲ ਲੁਧਿਆਣਾ ਸ਼ਹਿਰ ਦੇ ਵਿੱਚ ਪਾਰਕਿੰਗਸ ਨੇ ਉਹਨਾਂ ਵਿੱਚ ਜਿਹੜੀ ਹੈ ਕਿ ਵਹੀਕਲ ਜਿੰਨੇ ਖੜੇ ਨੇ ਉਹਨਾਂ ਦੀ ਚੈਕਿੰਗ ਕੀਤੀ ਗਈ ਤੇ ਉਹਨਾਂ ਵਿੱਚ ਅਸੀਂ ਜਿਹੜੇ ਅਗਿਆ ਅਲੱਗ-ਅਲੱਗ ਏਸੀਪੀ ਅਲੱਗ-ਅਲੱਗ ਐਸਐਚਓਜ਼ ਦੀ ਡਿਊਟੀ ਲਗਾਈ ਗਈ ਤੇ ਉੱਥੇ ਜਿਹੜੇ ਅਕਸਰ ਦੇਖਿਆ ਜਾਂਦਾ ਹੈ ਕਿ ਜਿਹੜੇ ਮਾੜੇ ਅੰਸਰ ਨੇ ਉੱਥੇ ਕਈ ਵਾਰ ਚੋਦੀ ਸ਼ੁਦਾ ਮੋਟਰਸਾਈਕਲ ਅਤੇ ਨਵਰੀ ਸਪੋਰਟਸ ਮੋਟਰਸਾਈਕਲ ਉੱਥੇ ਖੜੇ ਹੁੰਦੇ ਨੇ ਕਾਫੀ ਦੇਰ ਤੱਕ ਤੇ ਉਹਨਾਂ ਦੀ ਅਸੀਂ ਚੈਕਿੰਗ ਕੀਤੀ। ਉਹਨੂੰ ਅਸੀਂ ਪ੍ਰੋਪਰ ਵਾਹਨ ਐਪ ਦੇ ਥਰੂ ਚੈੱਕ ਕੀਤਾ ਤੇ ਪ੍ਰੋਪਰ ਜਿਹੜਾ ਉਹਦੇ ਵਿੱਚ ਜਿਹੜਾ ਕੋਈ ਵਹੀਕਲ ਲੱਗਦਾ ਸਾਨੂੰ ਕਿ ਕੋ ਚੋਰੀ ਦਾ ਸੀਗਾ ਜਾਂ ਬਹੁਤ ਦੇਰ ਦਾ ਲਵਾਰੇ ਸਟ ਪਾਰਕਿੰਗ 'ਚ ਖੜਾ ਸੀਗਾ ਉਹਨੂੰ ਪੁਲਿਸ ਵੱਲੋਂ ਕਬਜ਼ੇ ਵਿੱਚ ਲਿਆ ਗਿਆ। ਤਾਂ ਇਹਦੇ ਵਿੱਚ ਅਸੀਂ ਜਿਹੜਾ ਹੈਗਾ ਕੱਲ ਇਹ ਤਕਰੀਬਨ 8 ਜਗ੍ਹਾ ਪੂਰੇ ਲੁਧਿਆਣੇ ਵਿੱਚ ਜਿਹੜੀ ਹੈ ਅਸੀਂ ਇਹ ਚੈਕਿੰਗ ਕੀਤੀ ਆ ਤੇ ਇਹਦੇ ਵਿੱਚ ਕਈ ਵਹੀਕਲਸ ਦੇ ਜਿਹੜੇ ਨੇ ਅਸੀਂ ਕੰਪਾਉਂਡ ਕੀਤੇ ਨੇ ਤੇ ਪਾਰਕਿੰਗਸ ਤੋਂ ਅਸੀਂ ਕਈ ਲਵਾਰੇ ਵਹੀਕਲ ਜਿਹੜੇ ਉਹ ਰਿਕਵਰ ਵੀ ਕੀਤੇ।